ਪੰਜਾਬ ਜਿਹੜਾ ਇਮੀਗ੍ਰੇਸ਼ਨ ਦਾ ਗੜ੍ਹ ਮੰਨਿਆ ਜਾਂਦਾ ਤੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਜਿਹੜੇ ਆ ਭਾਰਤੀ ਵਿਦੇਸ਼ਾਂ ਵਿੱਚ ਕੰਮ ਕਰਨ ਲਈ ਜਾਂ ਸੈਟਲ ਹੋਣ ਲਈ ਜਾਂਦੇ ਹਨ। ਪਰ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਕਈ ਇਸ ਤਰ੍ਹਾਂ ਦੇ ਇਮੀਗ੍ਰੇਸ਼ਨ ਸੈਂਟਰ ਬਣੇ ਹੋਏ ਹਨ ਜਾਂ ਚੱਲ ਰਹੇ ਹਨ, ਜਿਹੜਾ ਬਿਨਾਂ ਲਾਇਸੈਂਸ ਤੋਂ, ਬਿਨਾਂ ਕਿਸੇ ਵੀ ਅਪਰੂਵਲ ਤੋਂ, ਡਿਪਾਰਟਮੈਂਟ ਦੀ ਅਪਰੂਵਲ ਤੋਂ ਚੱਲ ਰਹੇ ਹਨ। ਅੱਜ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਕੁਝ ਇੱਕ ਇਮੀਗ੍ਰੇਸ਼ਨ ਸੈਂਟਰ ਵੱਲੋਂ ਆਪਣੇ ਹੀ ਜਿਹੜੇ ਕਸਟਮਰ ਹੈ ਉਹਨਾਂ ਨਾਲ ਮਾਰਕੁੱਟ ਵੀ ਕੀਤੀ ਗਈ ਹੈ, ਜਿਹਦੇ ਕਿ ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸ਼ਰਟ ਤੱਕ ਦੇ ਬਟਨ ਤੱਕ ਟੁੱਟ ਗਏ ਆ। ਇਹ ਅ, ਇਹਨਾਂ ਨਾਲ ਮਾਰਕੁੱਟ ਕੀਤੀ ਗਈ। ਆਪਾਂ ਗੱਲਬਾਤ ਕਰਾਂਗੇ। ਤੇ ਹਾਂਜੀ ਸਰ, ਕੀ ਮਸਲਾ, ਕੀ ਕਾਰਨ ਹੋਇਆ ਤੁਹਾਡਾ ਜਿਹੜੀ ਹੱਥਾਪਾਈ ਅੱਜ ਹੋਈ ਹੈ?
ਇਹ ਨਹੀਂ ਸਾਨੂੰ ਅੱਜ ਬੁਲਾਇਆ ਸੀਗਾ ਜੀ ਪ- ਪਾ- ਪੈਸੇ ਪਾਸਪੋਰਟ ਦੇਣ ਵਾਸਤੇ, ਪਰ ਸਾਨੂੰ ਕਹਿੰਦੇ ਉਹ ਮੈਂ ਇਹ ਐਮ- ਇਹ ਜਿਹੜੇ ਆਫਿਸ ਵਾਲੇ ਆ ਜੀ।
ਕਿਹਨਾਂ ਨੇ ਬੁਲਾਇਆ ਸੀ? ਕਿਹਨਾਂ ਨੇ ਬੁਲਾਇਆ ਸੀ? ਕੀ ਨਾਮ ਇਹਨਾਂ ਦਾ?
ਖੁਸ਼ੀ ਹੈ ਇਹਦਾ ਨਾਂ।
ਨਹੀਂ, ਇਹ ਆਫਿਸ ਦਾ ਨਾਂ ਕੀ ਹੈਗਾ?
Visa file immigration
ਵੀਜ਼ਾ file immigration. ਹਾਂਜੀ, ਮੈਂ ਆਦਮਪੁਰ ਤੋਂ ਆਇਆ ਜੀ।
ਕਿੱਥੋਂ ਆਏ ਤੁਸੀਂ? ਆਦਮਪੁਰ ਤੋਂ ਆਏ।
ਹਾਂਜੀ।
ਕਿੰਨੇ ਪੈਸੇ ਦਿੱਤੇ ਤੁਸੀਂ ਪਹਿਲਾਂ ਇਹਨਾਂ ਨੂੰ?
ਮੈਂ ਇਹਨਾਂ ਨੂੰ ਦੋ ਲੱਖ ਰੁਪਏ ਦਿੱਤਾ ਜੀ।
ਹੋਰ ਕਿੰਨੇ ਪੈਸੇ ਮੰਗ ਰਹੇ?
ਡੇਢ ਲੱਖ ਨਹੀਂ ਗਏ ਸੀ ਉੱਥੋਂ ਕੰਮ ਤੇ ਜਾ ਕੇ, ਕੰਮ ਤੇ ਤਾਂ ਤਨਖਾਹ ਚ ਕੱਟ ਕੱਟਿਆ ਜਾਊਗਾ।
ਡੇਢ ਲੱਖ ਤਨਖਾਹ ਚੋਂ ਕੱਟਿਆ ਜਾਏਗਾ। ਤੇ ਤੁਹਾਡਾ ਵੀਜ਼ਾ ਲੱਗਿਆ?
ਉਹ ਡੁਪਲੀਕੇਟ ਸਟਿੱਕਰ ਲਾਏ ਜੀ।
ਜਾਲੀ ਹੈ ਜੀ, ਜਾਲੀ ਵੀਜ਼ਾ ਦਿਖਾਇਆ ਜੀ ਇਹਨਾਂ ਨੇ।
ਜਾਲੀ ਵੀਜ਼ਾ ਲਾਏ?
ਉਹ ਦਿਖਾਏ ਸਾਨੂੰ।
ਅੱਛਾ ਜੀ, ਹੁਣ ਤੁਸੀਂ ਪੈਸੇ ਵਾਪਸ ਮੰਗੇ?
ਹਾਂਜੀ, ਅੱਜ ਪੈਸੇ ਵਾਪਸ ਲੈਣ ਵਾਸਤੇ ਆਏ ਸੀ, ਇਹਨੇ ਸਾਨੂੰ ਆਪ ਬੁਲਾਇਆ ਸੀਗਾ।
ਤੇ ਦਿੱਤੇ ਪੈਸੇ?
ਨਾ, ਆ ਕੁੱਟ ਕੁੱਟਿਆ।
ਮਾਰਕੁੱਟ ਕੀਤੀ। ਤੁਸੀਂ ਕਿੱਥੋਂ ਆਏ ਸਰ?
ਹਾਂਜੀ।
ਸਰ, ਮੈਂ ਪਟਿਆਲੇ ਤੋਂ ਜੀ।
ਆ ਕਿਹੜੀ ਚੀਜ਼ ਦੀ ਰਸੀਦ ਲਈ ਫਿਰਦੇ?
ਇਹ ਇਹਨਾਂ ਨੇ ਜਿਹੜੀ ਮੈਂ ਜਿਹੜੀ ਪੇਮੈਂਟ ਦਿੱਤੀ ਸੀ ਦੋ ਲੱਖ ਦੀ ਸਰ, ਇਹ ਹਾਂਜੀ ਹਾਂ, ਇੱਕ ਲੱਖ ਤਿਹੱਤਰ ਆ ਜੀ।
ਇੱਕ ਲੱਖ ਤਿਹੱਤਰ ਹਜ਼ਾਰ ਰੁਪਇਆ ਇੱਥੇ ਲਿਖਿਆ ਜੀ।
ਇਹ ਦੇਖੋ ਜੀ, ਇਹ ਐਫੀਡੇਵਿਟ ਬਣਿਆ ਪਿਆ ਜੀ ਪੱਚੀ ਹਜ਼ਾਰ ਦਾ ਜੀ। ਇਹ ਮੈਂ ਦਿੱਤੇ ਦਲਜੋਤ ਮੈਡਮ ਨੂੰ। ਇੱਕ ਮਨਪ੍ਰੀਤ ਮੈਡਮ ਹੁੰਦੇ ਸੀ, ਉਹ ਹਟ ਗਏ ਜੀ ਕਿਸੇ ਵਜ੍ਹਾ ਕਾਰਨ ਜੀ। ਤੇ ਅੱਜ ਸਾਨੂੰ ਬੁਲਾਇਆ ਸੀ ਪੇਮੈਂਟ ਵਾਸਤੇ ਵੀ ਪੇਮੈਂਟ ਲੈ ਜਾਓ, ਆਪਣਾ ਪਾਸਪੋਰਟ ਲੈ ਜਾਓ। ਸਰ, ਅਸੀਂ ਸਵੇਰ ਦੇ ਖੜੇ ਪਏ।
ਤੁਸੀਂ ਪੈਸੇ ਕਿਸ ਚੀਜ਼ ਦੇ ਦਿੱਤੇ ਸੀ?
ਵੀਜ਼ੇ ਵਾਸਤੇ, ਪੁਰਤਗਾਲ ਦੇ ਜਾਣ ਵਾਸਤੇ ਜੀ।
ਤੇ ਵੀਜ਼ਾ ਨਹੀਂ ਆਇਆ ਤੁਹਾਡਾ?
ਵੀਜ਼ਾ ਸਰ ਫਰੋਡ ਸੀ, ਸਾਨੂੰ ਦਿਖਾਤਾ ਇੱਕ ਨੇ ਫਰੋਡ ਵੀਜ਼ਾ ਦਿਖਾਤਾ ਸਾਨੂੰ ਜੀ। ਅਸੀਂ ਉਸ ਬੇਸ ਤੇ ਪੈਸੇ ਦਿੱਤੇ ਇਹਨਾਂ ਨੂੰ ਜੀ। ਉਸ ਤੋਂ ਬਾਅਦ ਸਾਨੂੰ ਲਾਰੇ ਲਾਉਂਦੇ ਰਹੇ, ਅੱਜ ਭੇਜਣੇ, ਕੱਲ੍ਹ ਭੇਜਣੇ। ਗਰੁੱਪ ਵੀਜ਼ਾ, ਗਰੁੱਪ ਵਾਲੇ ਇਕੱਠੇ ਨਹੀਂ ਹੋ ਰਹੇ ਜੀ। ਸਰ, ਕਰਦੇ ਕਰਾਂਦੇ ਅੱਜ ਅ- ਅਗਸਤ ਦਾ ਮਹੀਨਾ ਆ ਗਿਆ ਜੀ। ਸ- ਸਤ- ਅ,
ਕਦੋਂ ਤੁਸੀਂ ਪੇਮੈਂਟ ਕਦੋਂ ਦਿੱਤੀ ਸੀ?
ਸਰ, ਪੇਮੈਂਟ ਮੈਂ ਦਿੱਤੀ ਸੀ ਚਾਰ ਜੁਲਾਈ ਨੂੰ,
ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ।
ਚੌਵੀ ਨੂੰ ਜੀ। ਹਾਂਜੀ ਹਾਂ।
ਅੱਛਾ, ਤੇ ਇਹ ਵਾਪਸ ਕਦੋਂ ਕ- ਕਰਨ ਨੂੰ ਕਿਹਾ ਸੀ ਇਹਨਾਂ ਨੇ?
ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ ਹਫਤੇ ਬਾਅਦ ਤੁਹਾਨੂੰ ਗਰੁੱਪ ਵੀਜ਼ਾ ਤੁਹਾਡਾ ਭੇਜ ਦਾਂਗੇ ਜੀ। ਲੇਕਿਨ ਸਰ ਨਹੀਂ, ਹ- ਕੁਛ ਨਹੀਂ ਸਾਡਾ ਹੱਲ ਹੋਇਆ ਜੀ, ਕੋਈ ਭੇਜਿਆ ਹੀ ਨਹੀਂ ਇਹਨਾਂ ਨੇ, ਨਾ ਪੈਸੇ ਵਾਪਸ ਕਰ ਰਹੇ, ਨਾ ਸਾਡੇ ਪਾਸਪੋਰਟ ਵਾਪਸ ਕਰ ਰਹੇ।
ਤੇ ਪੈਸੇ ਨਹੀਂ ਵਾਪਸ ਕਰ ਰਹੇ ਹੁਣ? ਹੁਣ ਹੁਣ ਕੀ ਕਹਿ ਰਹੇ ਜੇ?
ਹੁਣ ਅਸੀਂ ਇਨਸਾਫ ਮੰਗਦੇ ਹਾਂ ਵੀ ਸਾਡੇ ਪੇਮੈਂਟ ਉਹ ਸਾਡਾ ਪਾਸਪੋਰਟ ਵਾਪਸ ਕੀਤਾ ਜਾਵੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ 'ਚ?
ਪੁਲਿਸ ਕੰਪਲੇਂਟ ਕੀਤੀ ਹੈ ਜੀ।
ਪੁਲਿਸ ਕੀ ਕਹਿੰਦੀ?
ਸਰ, ਪੁਲਿਸ ਨੇ ਕੁਛ ਨਹੀਂ ਕੀਤਾ ਜੀ। ਸਾਨੂੰ ਕੰਪਲੇਂਟ ਲਿਖ ਕੇ ਸਾਨੂੰ ਕਹਿੰਦੇ ਜਾਓ ਜੀ ਬਸ।
ਤੇ ਤੁਹਾਡਾ ਕੀ ਮਸਲਾ ਜੇ?
ਮੇਰਾ ਨਾਮ ਨਾਜ਼ਰ ਸਿੰਘ ਹੈ ਜੀ, ਮੈਂ ਗੁਰਦਾਸਪੁਰ ਤੋਂ ਜੀ।
ਕਿੱਥੋਂ ਆਏ ਤੁਸੀਂ? ਗੁਰਦਾਸਪੁਰ ਤੋਂ।
ਹਾਂਜੀ ਵੀਰ ਜੀ, ਅਸੀਂ ਅਸੀਂ ਨਿਊਜ਼ੀਲੈਂਡ ਵਾਸਤੇ ਕੀਤਾ ਹੋਇਆ ਸੀਗਾ ਪ੍ਰੋਸੈਸ, ਵੀਜ਼ਾ ਇਮੀਗ੍ਰੇਸ਼ਨ ਫਾਈਵ। ਹਾਂਜੀ, ਇਹਨਾਂ ਨੇ ਸਾਡੇ ਨਾਲ ਫਰੋਡ ਕੀਤਾ, ਨੌ ਲੱਖ ਰੁਪਇਆ ਸਾਡਾ। ਅਸੀਂ ਤਿੰਨ
ਨਿਊਜ਼ੀਲੈਂਡ ਦੇ ਵਿੱਚ ਕੀ ਵਰਕ ਪਰਮਿਟ ਲਵਾਇਆ ਸੀ ਤੁਹਾਡਾ?
ਵਰਕ ਪਰਮਿਟ, ਹਾਂਜੀ, ਦੋ ਸਾਲ ਦਾ ਵਰਕ ਪਰਮਿਟ ਕਹਿ ਕੇ।
ਕੁਆਲੀਫਿਕੇਸ਼ਨ ਕਿੰਨੀ ਤੁਹਾਡੀ?
ਕੁਆਲੀਫਿਕੇਸ਼ਨ ਭਾਜੀ ਮੈਂ ਪੜ੍ਹਿਆ ਨਹੀਂ ਹੈ ਲੇਕਿਨ।
ਅਨਪੜ੍ਹ ਹੋ ਤੁਸੀਂ। ਆਇਲਸ ਕੀਤੀ ਹੈ? ਨਹੀਂ ਪੜ੍ਹੇ ਨਹੀਂ ਤੇ ਆਇਲਸ ਵੀ ਨਹੀਂ ਹੋਣੀ।
ਨਹੀਂ ਭਾਜੀ।
ਤੇ ਫਿਰ ਤੁਹਾਨੂੰ ਪਤਾ ਹੈ ਜਿਹੜੇ ਕਿ ਵਰਕ ਪਰਮਿਟ ਹੈ ਜਿਹੜਾ ਉਹ ਸਿਰਫ ਸਕਿਲਡ ਕੈਟਾਗਰੀ ਨੂੰ ਮਿਲਦਾ, ਜੇ ਮਿਲਦਾ ਵੀ ਹੈ ਤਾਂ ਬਹੁਤ ਹੀ ਲਿਮਟਿਡ ਹੁੰਦਾ, ਐਮ ਐਨ ਸੀ ਕੰਪਨੀ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤੇ ਤੁਹਾਨੂੰ ਇੰਨਾ ਤੇ ਸਮਝਾਇਆ ਹੋਣਾ ਉਹਨਾਂ ਨੇ ਕਿ ਵਰਕ ਪਰਮਿਟ ਤੁਹਾਨੂੰ ਕਿਸ ਤਰ੍ਹਾਂ ਲਗਾ ਦੇਣਗੇ ਨਿਊਜ਼ੀਲੈਂਡ ਦਾ?
ਹਾਂਜੀ ਹਾਂਜੀ, ਕਿਉਂਕਿ ਮੈਂ ਫੋਰਟੀਨ ਈਅਰ ਭਾਜੀ ਕੰਮ ਕਰਕੇ ਆਇਆ ਗਲਫਾਰ ਦੇ ਵਿੱਚ ਮਸਕਟ। ਉਹਨਾਂ ਨੇ ਕਿਹਾ ਤੁਹਾਡਾ ਐਕਸਪੀਰੀਅੰਸ ਹੈ ਤੁਹਾਨੂੰ
ਤੁਹਾਡਾ ਗਲਫ ਦਾ ਐਕਸਪੀਰੀਅੰਸ ਹੈ, ਨਾ ਕਿ ਨਿਊਜ਼ੀਲੈਂਡ ਜਾਂ ਯੂਰੋਪੀਅਨ ਕੰਟਰੀ ਦਾ।
ਗਲਫ ਦਾ ਗਲਫ ਦਾ ਐਕਸਪੀਰੀਅੰਸ। ਹਾਂਜੀ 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 ਵੀਜ਼ਾ ਲਵਾ ਕੇ ਦੇਵਾਂਗੇ ਤੁਹਾਨੂੰ, ਸ਼ੋਰ ਪੱਕਾ।
ਉਸ ਬਿਹਾਫ ਤੇ ਤੁਹਾਨੂੰ ਵੀਜ਼ਾ ਲਗਾ ਕੇ ਦੇ ਰਹੇ।
ਇਹਨਾਂ ਨੇ ਪ੍ਰੋਮਿਸ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਫਿਰ ਹੌਲੀ ਹੌਲੀ ਪੈਸੇ ਜਿਸ ਤਰ੍ਹਾਂ ਲਿਮਟ ਬੰਨ੍ਹ ਕੇ ਲਏ, ਉਸ ਤਰ੍ਹਾਂ ਹੀ ਦਿੰਦੇ ਗਏ। ਪੈਸੇ ਲੈਣ ਤੋਂ ਬਾਅਦ ਇਹਨਾਂ ਨੇ ਇੱਕ ਦਿਨ ਜਿੱਦਣ ਅਸੀਂ ਲਾਸਟ ਡੇਟ ਸੀਗੀ, ਅਸੀਂ ਕਿਹਾ ਤੁਹਾਨੂੰ ਪੈਸੇ ਦੇ ਦਿੰਦੇ ਹਾਂ, ਸਾਨੂੰ ਵੀਜ਼ਾ ਸ਼ੋਅ ਕਰਾ ਦਿਓ। ਇਹਨਾਂ ਸਾਨੂੰ ਵੀਜ਼ਾ ਜਿਹੜਾ ਮੋਬਾਇਲ ਦੇ ਉੱਪਰ ਦਿਖਾ ਦਿੱਤਾ। ਇਹਨਾਂ ਨੇ ਕਿਹਾ ਤੁਹਾਨੂੰ ਚੌਵੀਆਂ ਟਵੰਟੀ ਫੋਰ ਦੇ ਵਿੱਚ ਤੁਹਾਨੂੰ ਪਿੰਨ ਕੋਡ ਦੇ ਦਾਂਗੇ। ਉਸ ਤੋਂ ਬਾਅਦ ਕੋਈ ਪਿੰਨ ਕੋਡ ਨਹੀਂ ਦਿੱਤਾ ਇਹਨਾਂ ਨੇ ਸਾਨੂੰ, ਕੋਈ ਨਹੀਂ। ਉਸ ਤੋਂ ਬਾਅਦ ਕਹਿੰਦੇ ਤੁਹਾਡੀ ਪੀ ਸੀ ਸੀ ਕਲੀਅਰ ਨਹੀਂ ਹੈ, ਪੀ ਸੀ ਸੀ ਕਲੀਅਰ ਕਰਾਓ ਅਤੇ ਸ਼ੋਰ ਤੁਹਾਨੂੰ ਜਿਹੜਾ ਕਿ ਟਿਕਟ ਇੱਕ ਦੋ ਦਿਨਾਂ ਦੇ ਵਿੱਚ ਮਿਲ ਜਾਏਗੀ। ਉਹਨੂੰ ਪੀ ਸੀ ਸੀ ਨੂੰ ਕਲੀਅਰ ਕਰਦਿਆਂ ਭਾਜੀ ਇੱਕ ਮੰਥ ਲੰਘ ਗਿਆ। ਉਸ ਤੋਂ ਬਾਅਦ ਅਸੀਂ ਜਿਹੜੇ ਇਹ ਰਿਜ਼ਲਟ 'ਤੇ ਆਏ, ਪੈਸੇ ਮੰਗੇ ਅਤੇ ਇਹਨਾਂ ਨੇ ਸਾਡੇ ਨਾਲ ਇੱਦਾਂ ਹੀ ਅੱਜ ਦਿੰਦੇ, ਕੱਲ੍ਹ ਦਿੰਦੇ, ਅੱਜ ਕਰਵਾ ਦਿੰਦੇ, ਪਰਸੋਂ ਕਰਵਾ ਦਿੰਦੇ। ਅੱਜ ਇਹ ਜਿਹੜਾ ਲਾਸਟ ਡੇ ਸੀਗਾ, ਉੱਥੇ ਫਿਰ ਧੱਕਾਸ਼ਾਹੀ ਹੋਈ।
ਆਏ ਮਾਰਕੁੱਟ ਕਰ ਲਈ
ਹਾਂਜੀ, ਨਹੀਂ, ਅੱਜ ਉਹਨਾਂ ਨੇ ਕੁਛ ਵੀ ਨਹੀਂ ਸਾਨੂੰ ਪੈਸਾ ਪੂਸਾ ਕੁਛ ਨਹੀਂ ਦਿੱਤਾ। ਬਸ ਅੱਜ ਕਿਹਾ ਤੁਸੀਂ ਬੰਦੇ ਆ ਰਹੇ ਆ, ਤੁਹਾਨੂੰ ਮਿਲਣਗੇ। ਸਾਨੂੰ ਨਹੀਂ ਉਹਨਾਂ ਦੇ ਨਾਂ ਦਾ ਪਤਾ। ਕੱਲ੍ਹ ਵੀ ਉਹਨਾਂ ਨੇ ਬੁਲਾਇਆ ਸੀਗਾ, ਉਹਨਾਂ ਦੇ ਵੀ ਨਾਂ ਦਾ ਨਹੀਂ ਸਾਨੂੰ ਪਤਾ। ਅਸੀਂ ਫਸਟ ਟਾਈਮ ਦੇਖੇ।
ਤੁਸੀਂ। ਕਿੰਨੀ ਵਾਰੀ ਆ ਗਏ ਹੋ ਗੁਰਦਾਸਪੁਰ ਤੋਂ?
ਅਸੀਂ ਭਾਈ ਘੱਟ ਤੋਂ ਘੱਟ ਅਠਾਰਾਂ ਵਾਰੀ ਆ ਗਏ।
ਅਠਾਰਾਂ ਵਾਰੀ ਆ ਗਏ ਹੋ ਤੇ ਪੈਸੇ ਦੇਣ ਤੋਂ ਬਾਅਦ ਤੁਹਾਨੂੰ ਚੱਕਰ ਮਾਰਨੇ ਪੈ ਰਹੇ ਆ।
ਜੀ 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 ਜੀ।
ਸਭ ਤੋਂ ਵੱਡਾ ਇਮੀਗ੍ਰੇਸ਼ਨ ਦੇ ਵਿੱਚ ਇੱਕ ਸਭ ਤੋਂ ਵੱਡਾ ਜਿਹੜਾ ਫਰਾਡ ਹੁੰਦਾ ਜੇ, ਪੈਸੇ ਲੈਣ ਤੋਂ ਬਾਅਦ ਇੱਕ ਆਪਣੇ ਕੰਪਿਊਟਰ ਤੇ ਕੰਪਿਊਟਰਾਈਜ਼ ਵੀਜ਼ਾ ਬਣਾ ਕੇ ਦੇ ਦਿੱਤਾ ਜਾਂਦਾ, ਜਿਹੜਾ ਕਿ ਆਨਲਾਈਨ ਨਹੀਂ ਬੋਲਦਾ। ਜ਼ਿਆਦਾਤਰ ਇਮੀਗ੍ਰੇਸ਼ਨ ਵਾਲੇ ਇਸ ਤਰ੍ਹਾਂ ਦੇ ਫਰਾਡ ਕਰਦੇ। ਸਭ ਤੋਂ ਇੱਕ ਚੀਜ਼ ਹੋਰ ਤੁਹਾਨੂੰ ਦਿਖਾ ਦਈਏ ਲੈਟਰ ਹੈਡ ਦੇ ਉੱਤੇ, ਜਿਸ ਤਰ੍ਹਾਂ ਕਿ ਇਹਨਾਂ ਦਾ ਲੈਟਰ ਹੈਡ ਹੈ, ਲੈਟਰ ਹੈਡ ਦੇ ਉੱਤੇ ਸਭ ਤੋਂ ਵੱਡੀ ਚੀਜ਼ ਜਿਹੜੀ ਡੀਸੀ ਆਫਿਸ ਵੱਲੋਂ ਲਾਇਸੈਂਸ ਨੰਬਰ ਬਹੁਤ ਮੈਂਡੇਟਰੀ ਹੈ ਆਫਿਸ ਦੇ ਵਿੱਚ, ਲੈਟਰ ਹੈਡ ਦੇ ਵਿੱਚ, ਰਸੀਦ ਬੁੱਕ ਦੇ ਵਿੱਚ, ਇਹਨਾਂ ਦੇ ਇਸ ਲੈਟਰ ਹੈਡ ਦੇ ਵਿੱਚ ਉਹ ਲਾਇਸੈਂਸ ਨੰਬਰ ਵੀ ਮੌਜੂਦ ਨਹੀਂ ਹੈ, ਨਾ ਹੀ ਬਾਹਰ ਇਹਨਾਂ ਦਾ ਬੋਰਡ ਦਿਖੇਗਾ। ਯਾਨੀ ਕਿ ਇਹ ਗੋਰਖ ਧੰਦਾ ਅੰਦਰ ਚੁੱਪ ਚੁਪੀਤੇ ਅੰਦਰ ਖਾਤੇ ਚੱਲ ਰਿਹਾ ਸੀ। ਲੈਟਰ ਹੈਡ ਦੇ ਸਾਫ਼ ਤੌਰ ਤੇ ਤੁਹਾਨੂੰ ਕੋਈ ਡੀਸੀ ਆਫਿਸ ਦਾ ਲਾਇਸੈਂਸ ਨੰਬਰ ਜਿਹੜਾ ਉਹ ਨਹੀਂ ਦਿਖੇਗਾ। ਤੇ ਇਹ ਜਿਹੜਾ ਇਮੀਗ੍ਰੇਸ਼ਨ ਆਫਿਸ ਹੈ, ਵੀਜ਼ਾ ਫਾਈਵ ਇਮੀਗ੍ਰੇਸ਼ਨ ਜਿਹਦੇ ਨਾਂ ਤੇ ਜਿਹੜੀ ਕੰਪਨੀ ਚਲਾਈ ਜਾ ਰਹੀ ਹੈ, ਉਸ ਦੇ ਅੰਦਰ ਦੀ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਵੀ ਕਿ ਉਹ ਆਪਣੀ ਸਫਾਈ ਦੇ ਵਿੱਚ ਕੀ ਕਹਿਣਾ ਚਾਹੁੰਦੇ ਹਨ। ਤੇ ਤਸਵੀਰਾਂ ਤੁਹਾਨੂੰ ਦਿਖਾ ਦਈਏ ਵੀਜ਼ਾ ਫਾਈਵ ਇਮੀਗ੍ਰੇਸ਼ਨ ਦੀਆਂ। ਸਭ ਤੋਂ ਪਹਿਲਾਂ ਤਾਂ ਮੈਂ ਬੋਰਡ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦਾ। ਜੋ ਵੀ ਬੋਰਡ ਦੇਖ ਰਹੇ ਹੋ, ਇਹ ਬੋਰਡ ਇਹਨਾਂ ਦੇ ਆਫਿਸ ਦੇ ਜਸਟ ਬਾਹਰ ਲੱਗਾ ਜੇ। ਇੱਡੀ ਵੱਡੀ ਬਿਲਡਿੰਗ, ਸੈਕਿੰਡ ਫਲੋਰ ਤੇ ਆਫਿਸ ਹੈ, ਬਾਹਰ ਮੇਨ ਤੁਹਾਨੂੰ ਬੋਰਡ ਨਹੀਂ ਨਜ਼ਰ ਆਏਗਾ। ਯਾਨੀ ਕਿ ਗੋਰਖ ਧੰਦਾ ਬੜੇ ਤਰੀਕੇ ਨਾਲ ਚਲਾਇਆ ਜਾ ਰਿਹਾ ਸੀ। ਅੰਦਰ ਜਿਹੜੀ ਸਟੈਂਡੀ ਲੱਗੀ ਹੈ, ਡੀਸੀ ਆਫਿਸ ਵੱਲੋਂ ਮੈਂਡੇਟਰੀ ਜਿਹੜਾ ਲਾਇਸੈਂਸ ਨੰਬਰ ਹੈ ਆਪਣੀ ਹਰ ਬ੍ਰਾਂਡਿੰਗ ਦੇ ਉੱਤੇ ਬੋਰਡ ਦੇ ਉੱਤੇ ਲਗਾਉਣਾ ਬਹੁਤ ਜ਼ਰੂਰੀ ਹੈ, ਲੇਕਿਨ ਇਹਨਾਂ ਦੇ ਬੋਰਡ ਦੇ ਉੱਤੇ ਤੁਹਾਨੂੰ ਲਾਇਸੈਂਸ ਨੰਬਰ ਨਹੀਂ ਦਿਖੇਗਾ, ਨਾ ਦਫ਼ਤਰ ਤੋਂ ਬਾਹਰ ਕੋਈ ਲਾਇਸੈਂਸ ਨੰਬਰ ਦਿਖੇਗਾ। ਤੇ ਗੱਲ ਕਰੀਏ ਕਿ ਮੀਡੀਆ ਨੂੰ ਦੇਖ ਕੇ ਇਹਨਾਂ ਦਾ ਦਫ਼ਤਰ ਜਿਹੜਾ ਉਹ ਬੰਦ ਹੋ ਗਿਆ, ਸਟਾਫ ਜਿਹੜਾ ਸਾਰਾ ਉਹ ਦਫ਼ਤਰ ਬਲੌਕ ਕਰਕੇ ਇੱਥੋਂ ਜਾ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ, ਬੋਰਡ ਦੇ ਵਿੱਚ ਕੋਈ ਵੀ ਜਿਹੜਾ ਲਾਇਸੈਂਸ ਨੰਬਰ ਇੱਥੇ ਤੁਹਾਨੂੰ ਨਜ਼ਰ ਨਹੀਂ ਆਏਗਾ। ਇਸ ਤਰ੍ਹਾਂ ਦੇ ਛੋਟੇ ਛੋਟੇ ਆਫਿਸ ਜਿਹੜੇ ਆ ਉਹ ਖੋਲ੍ਹ ਕੇ ਇਹ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰਨਾ ਜਿਹੜਾ ਇਹ ਆਮ ਗੱਲਬਾਤ ਹੋ ਗਈ ਹੈ। ਅੱਜ ਦੇ ਸਮੇਂ ਤੇ ਬਹੁਤ ਹੀ ਆਮ ਗੱਲਬਾਤ ਹੈ। ਇਸ ਤਰ੍ਹਾਂ ਦੇ ਠੱਗੀ ਮਾਰਨ ਦੇ ਗੋਰਖ ਧੰਦੇ ਬਹੁਤ ਜ਼ਿਆਦਾ ਚੱਲ ਰਹੇ ਹਨ, ਜੇ ਤੇ ਨਕੇਲ ਕੱਸਣੀ ਬਹੁਤ ਜ਼ਰੂਰੀ ਹੈ। ਬਾਰ-ਬਾਰ ਪ੍ਰਸ਼ਾਸਨ ਦੇ ਵਿੱਚ ਜਿਹੜੇ ਹੈ ਕੰਪਲੇਂਟਾਂ ਵੀ ਹੁੰਦੀਆਂ, ਪਰ ਫਿਰ ਵੀ ਇਸ ਤਰ੍ਹਾਂ ਦੇ ਆਫਿਸ ਹਰ ਏਰੀਆ ਦੇ ਵਿੱਚ ਨਿਕਲ ਜਾਣਗੇ। ਆਪਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਜੋ ਕਿ ਦਿੱਤਾ ਗਿਆ ਨੰਬਰ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਆਫਿਸ ਤੇ ਬੰਦ ਹੈ ਤੇ ਕੋਸ਼ਿਸ਼ ਕਰਦੇ ਹਾਂ ਕਿ ਇਸ ਫੋਨ ਦੇ ਉੱਤੇ ਅਗਰ ਜੇ ਕੋਈ ਸਾਨੂੰ ਜਵਾਬ ਦੇ ਦੇਵੇ। ਫਿਲਹਾਲ ਫੋਨ ਨਹੀਂ ਚੁੱਕਿਆ ਜਾ ਰਿਹਾ ਤੇ ਇਸ ਵੇਲੇ ਸਟਾਫ ਵੀ ਨਹੀਂ ਹੈ ਤੇ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ।